ਕੀ ਨਾਮ ਤੇਰਾ?
ਮੇਰਾ ਨਾਮ ਕਿੱਕਰ ਸਿੰਘ ਜੀ।
ਕਿੱਕਰ ਸਿੰਘ, ਕਿੱਥੋਂ ਦਾ ਰਹਿਣ ਵਾਲੇ?
ਪਿੰਡ ਘੋੜਾ ਚੱਕ, ਚੱਕ ਤੋਂ ਨਸ਼ਾ ਤੇ।
ਹਾਂਜੀ, ਜਿਹੜੀ ਅੱਗ ਲੱਗੀ ਕੀ ਕਾਰਨ ਹੋ ਗਿਆ ਜਿਹੜਾ ਅੱਗ ਲੱਗਣ ਦਾ?
ਇਹ ਜੀ ਪਤਾ ਹੀ ਨਹੀਂ, ਅੱਗ ਲੱਗ ਗਈ ਸੀ ਤੇ ਮੈਂ ਗਿਆ ਹੋਇਆ ਸੀ ਮਮਦੋਟ। ਅੱਗੇ ਮੈਂ ਟਾਈਮ ਨਾਲ ਡੈਡੀ ਵਰ ਨਾਲ ਚਲਾ ਜਾਣਾ, ਪੱਠੇ ਤੇ ਕੰਮ ਕਰਦੇ ਡੈਡੀ ਵਰੀ, ਸਵੇਰ ਸ਼ਾਮ, ਰਾਤ ਨੂੰ ਆਉਂਦੇ, ਸਵੇਰ ਤੜਕੇ ਚਲੇ ਜਾਈਦਾ। ਤੇ ਉਧਰੋਂ ਮੈਂ ਆਇਆ ਤੇ ਮੈਂ ਅੱਜ ਛੁੱਟੀ ਕੀਤੀ ਸੀ ਡੈਡੀ ਵਰ ਨਾਲ, ਮੈਂ ਗਿਆ ਸੀ ਮਮਦੋਟ, ਆਧਾਰ ਕਾਰਡ ਦਾ ਨਾਮ ਚੇਂਜ ਕਰਾਉਣਾ ਸੀ ਤੇ ਉਹ ਸਾਈਟ ਬੰਦ ਸੀ ਤੇ ਮੈਂ ਆ ਗਿਆ ਟਾਈਮ ਨਾਲ ਤੇ ਉਹ ਕਹਿੰਦੇ ਵੀ ਲੇਟ ਥੋੜ੍ਹੇ ਜਿਹਾ ਆਇਆ ਜੀ ਇੱਕ ਕੁ ਵਜੇ। ਮੈਂ ਗਿਆ ਤੇ ਮੈਂ ਪਹਿਲੇ ਇੱਕ ਵਜੇ ਤੋਂ ਪਹਿਲੇ ਗਿਆ ਚਲਾ ਸੀ, ਸਾਈਟ ਚੱਲ ਪਈ, ਮੈਂ ਆ ਗਿਆ ਟਾਈਮ ਨਾਲ ਤੇ ਮੈਂ ਆ ਕੇ ਦੇਖਿਆ ਵੀ ਗਾਂ ਨੂੰ ਧੁੱਪ ਆਈ ਖੜੀ ਹੈ। ਅੱਗੇ ਵੀ ਅਸੀਂ ਟਾਈਮ ਨਾਲ ਬੰਨ੍ਹ ਦਈਦਾ, ਅੱਜ ਅੱਜ ਮੈਂ ਕਿਹਾ ਵੀ ਚੱਲ ਉੱਥੇ ਛਾਂ ਹੈਗੀ ਏ, ਮੈਂ ਥੋੜ੍ਹੀ ਲੇਟ ਬੰਨ੍ਹ ਦਾਂਗਾ ਵੀ ਉੱਥੇ ਛਾਂ ਹੈ, ਠੰਡੀ ਛਾਂ ਹੈ। ਤੇ ਫਿਰ ਮੈਂ ਆਇਆ ਅੰਦਰ ਬੰਨਿਆ, ਮੈਂ ਅੰਦਰ ਗਿਆ ਤੇ ਵੀ ਧੁੱਪ ਧੁੱਪ ਮੂੰਹ ਤੇ ਵੱਜੀ ਸੀ, ਗਰਮੀ ਬਹੁਤ ਸੀ। ਮੈਂ ਕਿਹਾ ਪੱਖਾ ਚਲਾ ਕੇ ਝੱਟ ਆਰਾਮ ਕਰ ਲੈਣਾ ਤੇ ਮੈਂ ਆਰਾਮ ਕਰਨ ਲਈ ਗਿਆ ਤੇ ਬਾਹਰੋਂ ਸਿਸਟਰ ਦੀ ਆਵਾਜ਼ ਆਈ ਵੀ ਵੀਰੇ ਵੀਰੇ ਅੱਗ ਲੱਗ ਗਈ। ਤੇ ਮੈਂ ਬਾਹਰ ਆਇਆ, ਉਹ ਗੁੱਠ ਤੋਂ ਲੱਗੀ ਸੀ ਅੱਗ। ਤੇ ਮੈਂ ਪਹਿਲੇ ਤਾਂ ਮੋਟਰ ਦਾ ਉਹਦਾ ਪਹਿਲੇ ਚਲਵਾਈ, ਆਵਾਜ਼ ਮਾਰਤੀ, ਉਧਰ ਉਧਰੋਂ ਰੌਲਾ ਪਾਦਾ ਵੀ ਸਾਰੇ ਆ ਜਾਓ, ਵੀ ਇਕੱਠੇ ਹੋਣ ਲੱਗ ਪਏ।
ਹੂੰ ਹੂੰ
ਤੇ ਮੈਂ ਪਹਿਲੇ ਅੰਦਰ ਭੱਜਣ ਲੱਗਾ, ਮੈਂ ਕਿਹਾ ਵੀ ਸ਼ਾਇਦ ਹੀ ਖੋਲ ਖੋਲ ਲਵਾਂ ਤੇ ਉਹ ਅੱਗ ਬਹੁਤ ਸੀ ਤੇ ਸੇਕੇ ਕਾਰਨ ਪਹਿਲੇ ਗਾਂ ਮਰ ਗਈ ਤੇ ਮੈਂ ਭੱਜਿਆ ਤੇ ਮੈਨੂੰ ਵੀ ਸੇਕਾ ਲੱਗ ਗਿਆ ਥੋੜ੍ਹਾ ਜਿਹਾ। ਤੇ ਫਿਰ ਮੈਂ ਉਹਦੇ ਬਾਅਦ ਚ ਪਾਣੀ, ਹਾਂਜੀ, ਮੈਂ ਪਾਣੀ ਪੂਣੀ ਪਾਉਂਦਾ ਰਿਹਾ, ਉਧਰ ਤੂੜੀ ਨੂੰ ਅੱਗ ਲੱਗ ਗਈ।
ਹੂੰ ਹੂੰ। ਤੁਸੀਂ ਜ਼ਖਮੀ ਹੋ ਗਏ?
ਅੱਧਾ ਘੰਟਾ ਘੰਟਾ ਮੋਟਰ ਚਲਾਈ, ਉਧਰੋਂ ਇੱਕ ਨਾਲ ਹੈਗਾ ਗੁਆਂਢੀ, ਉਹਨਾਂ ਨੂੰ ਵੀ ਕਿਹਾ ਮੋਟਰ ਚਲਾਓ, ਮੋਟਰ ਚਲਾਈ ਤੇ ਬਹੁਤ ਪਾਣੀ ਪੂਣੀ, ਹਾਂਜੀ, ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਬਚੀ।
ਬਚਾਉਣ ਦੀ ਕੋਸ਼ਿਸ਼ ਕੀਤੀ ਤੁਸੀਂ ਪਰ ਨਹੀਂ ਬਚੀ? ਦੋਨੋਂ ਨਹੀਂ ਬਚੇ?
ਹਾਂਜੀ।
ਇਹ ਕੀ ਨਾਲ?
ਇਹ ਬੱਚਾ ਜੀ।
ਗਾਂ ਦਾ ਬੱਚਾ ਹੈ?
ਹਾਂਜੀ, ਅਜੇ ਥੋੜ੍ਹਾ ਟਾਈਮ ਹੋਇਆ ਸੀ ਸੂਈ ਨੂੰ।
ਸੂਈ ਸੀ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ? ਮਦਦ ਦੀ ਮੰਗ?
ਹਾਂਜੀ, ਮਦਦ ਦੀ ਮੰਗ।
ਮਦਦ ਕੀਤੀ ਜਾਵੇ।
ਹਾਂਜੀ।
ਕੀ ਇਹਦਾ ਹੀ ਸਹਾਰਾ ਸੀਗਾ ਤੁਹਾਨੂੰ?
ਹਾਂਜੀ, ਇਹਦਾ ਹੀ ਸਾਰਾ ਸੀ, ਡੇਅਰੀ ਤੇ ਦੁੱਧ ਪਾਉਂਦੇ ਸੀ।
ਰੋਜੀ ਰੋਟੀ ਇਹਦੀ ਸੀ ਗਾਂ ਤੋਂ?
ਹਾਂਜੀ ਹਾਂਜੀ।
ਠੀਕ।
ਨਿੱਕੇ ਨਿੱਕੇ ਬੱਚੇ ਨੇ ਇਹਨਾਂ ਨੂੰ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਜਿਹੜੀ ਅੱਗ ਲੱਗੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਕਿਵੇਂ ਲੱਗੀ ਅੱਗ?
ਜੀ, ਮੇਰਾ ਪਿੰਡ ਹੈਗਾ ਮਾੜੇ ਕਲਾਂ, ਗੁਰੂ ਹਰਸਹਾਏ ਕੋਲ।
ਹੂੰ ਹੂੰ ਹੂੰ
ਤੇ ਇਹ ਮੇਰੇ ਰਿਸ਼ਤੇਦਾਰ ਨੇ ਮੈਨੂੰ ਕਰੀਬ ਢਾਈ ਕੁ ਵਜੇ ਦੇ ਫੋਨ ਗਿਆ ਵੀ ਇਸ ਤਰ੍ਹਾਂ ਆਪਣੀ ਗਾਂ ਨੂੰ, ਅਹ ਛੱਪਰੀ ਨੂੰ ਅੱਗ ਲੱਗ ਗਈ ਹੈ ਤੇ ਵਿੱਚ ਇੱਕ ਆਪਣੀ ਗਾਂ ਸੀ ਸੂਣ ਵਾਲੀ, ਜੋ ਕਿ ਛੇ ਮਹੀਨੇ ਦੇ ਕਰੀਬਨ ਗੱਭਣ ਸੀ ਤੇ ਇੱਕ ਵੱਛਾ ਸੀਗਾ ਨਾਲ, ਤੇ ਉਹ ਆਪਣੇ ਦੋਵੇਂ ਝੁਲਸ ਗਏ ਨੇ।
ਹੂੰ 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 ਹਾਂ,
ਤੇ ਮੈਂ ਔਨ the support ਇੱਥੇ ਆ ਕੇ ਪਹੁੰਚਿਆ ਹਾਂ ਤੇ ਦੇਖਿਆ ਆ ਕੇ ਵੀ ਗਾਂ ਪੂਰੀ ਤਰ੍ਹਾਂ ਝੁਲਸ ਗਈ ਹੈ, ਗਾਂ ਵੀ ਮਰ ਚੁੱਕੀ ਹੈ ਤੇ ਵੱਛਾ ਵੀ ਮਰ ਚੁੱਕਾ ਹੈ।
ਹੂੰ ਹੂੰ
ਗਾਂ ਸੂਣ ਵਾਲੀ ਸੀ, ਜੋ ਕਿ ਰੋਜੀ ਰੋਟੀ ਇਹਨਾਂ ਦੀ ਸੀਗੀ। ਇਹ ਵਿਚਾਰੇ ਆਪ ਮਜ਼ਦੂਰ ਨੇ, ਮਜ਼ਦੂਰੀ ਦਾ ਕੰਮ ਕਰਦੇ ਨੇ, ਭੱਠੇ ਤੇ ਇੱਟਾਂ ਪਾਉਂਦੇ ਨੇ, ਪਥੇਰ ਦਾ ਕੰਮ ਕਰਦੇ ਨੇ।
ਹੂੰ ਹੂੰ।
ਤੇ ਲੜਕਾ ਇਹਨਾਂ ਦਾ ਘਰ ਸੀਗਾ ਤੇ ਉਹਨੇ ਆ ਕੇ ਤਕਰੀਬਨ ਇਹ ਮੌਕਾ ਸੰਭਾਲਾ, ਜੋ ਵੀ ਕੋਸ਼ਿਸ਼ ਬਹੁਤ ਕੀਤੀ ਵਿਚਾਰੇ ਨੇ ਬਚਾਉਣ ਦੀ, ਪਰ ਬਚਾ ਨਹੀਂ ਸਕਿਆ। ਹਾਂ, ਉਹਦੇ ਘਰ ਬਚਾਉਣ ਦੇ ਚੱਕਰ 'ਚ ਇਹਦੀ ਆਪਦੀ ਸਗੋਂ ਬਾਂਹ ਝੁਲਸ ਗਈ ਹੈ।
ਜ਼ਖਮੀ ਉਹ ਵੀ ਹੋ ਗਿਆ? ਠੀਕ।
ਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਮੇਰੇ ਦਾਨੀ ਵੀਰਾਂ ਵੱਲੋਂ, ਉਨੀ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਜਾਂ ਕਿ ਉਹ ਤਾਂ ਕਿ ਇਹਨਾਂ ਵਿਚਾਰੇ ਗਰੀਬਾਂ ਦੀ ਮਦਦ ਹੋ ਸਕੇ।
ਹੂੰ ਹੂੰ ਕੀ ਨਾਮ ਤੁਹਾਡਾ?
ਆਪਣਾ ਨਾਂ ਜੰਗੀਰ ਕੌਰ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇਹਨਾਂ ਦੇ ਨਾਲ ਗੁਆਂਢ ਰਹਿਣਾ।
ਗੁਆਂਢੀ ਹੋ ਤੁਸੀਂ? ਕਿਸ ਤਰ੍ਹਾਂ ਅੱਗ ਜਿਹੜੀ ਲਪਟਾਂ ਦਿਖ ਰਹੀਆਂ, ਕਿਸ ਤਰ੍ਹਾਂ ਦੇਖਿਆ ਤੁਸੀਂ?
ਹਾਂਜੀ। ਇਹਨਾਂ ਦੇ ਲਮਟ ਪਹਿਲਾਂ ਤਾਂ ਮਾੜੀ ਜਿਹੀ ਝੁਲਕਾ ਲੱਗਾ ਹੈ, ਉਦੋਂ ਦਮ ਇੱਕ ਹੀ ਬੰਬੋਕਾ ਨਿਕਲ ਪਿਆ।
ਹਾਂ ਹਾਂ। ਕਿੰਨੀ ਕੁ ਜ਼ਿਆਦਾ ਅੱਗ ਦੀਆਂ ਲਪਟਾਂ ਸੀ?
ਬਹੁਤ ਜ਼ਿਆਦਾ ਸੀ।
ਬੜੀ ਭਿਆਨਕ ਅੱਗ ਸੀ।
ਹਾਂ, ਬਹੁਤ ਜ਼ਿਆਦਾ ਸੀ।
ਥੱਲੇ ਕੀ ਸੀਗਾ?
ਥੱਲੇ ਇੱਕ ਗਊ ਸੀ, ਇੱਕ ਬੱਚਾ ਸੀ ਛੋਟਾ ਜਿਹਾ।
ਬੇਜ਼ਬਾਨ ਸੀ?
ਬੇਜ਼ਬਾਨ ਸੀ।
ਦੋਨਾਂ ਦੀ death?
ਹਾਂ, ਦੋਨਾਂ ਦੀ ਡੈਥ ਹੋ ਗਈ। ਤੇ ਜਿਹੜਾ ਸਾਡਾ ਪੋਤਰਾ ਸੀ ਨਾ, ਉਹ ਭੱਜ ਤੇ ਜਾਣ ਲੱਗਾ ਹੈ ਤੇ ਉਹ ਨਾਲ ਦੀ ਬਾਂਹ ਤੇ ਹੇਕਾ ਲੱਗਾ ਤੇ ਭੱਜ ਕੇ ਆ ਗਿਆ ਬਾਹਰ।
ਹਾਂ ਹਾਂ।
ਤੇ ਇਹਨਾਂ ਦੀ ਜਿੰਨੀ ਕੁ ਮਦਦ ਹੋਈ ਜਾਵੇ ਨਾ, ਇਹਨਾਂ ਦੀ ਕੀਤੀ ਜਾਵੇ।
ਅੱਗ ਕਿੰਨੇ ਕੁ ਵਜੇ ਲੱਗੀ?
ਅੱਗ ਲੱਗ ਗਈ ਹੈ ਇੱਕ ਦਸ।
ਦੁਪਹਿਰ ਕੁ ਵੇਲੇ?
ਹਾਂ, ਇੱਕ ਦਸ, ਹਾਂ, ਦੁਪਹਿਰ ਵੇਲੇ।
ਦੁਪਹਿਰ ਕੁ ਵੇਲੇ?
India Crime News, जुल्म के खिलाफ जंग। आप देख रहे हैं India Crime News.